ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲੀਮੀ ਦੇ ਨਾਲ ਗੱਲ ਕਰਨੀ ਹੈ ਥੋੜੀ ਜੀ। ਆ ਮੇਰੇ ਸਾਹਮਣੇ ਪੋਸਟ ਹੁਣੇ ਆ ਗਈ ਕੁਦਰਤ ਵੱਲੋਂ। ਇਹਦੇ ਵਿੱਚ ਦੋ ਟਿੱਪਣੀਆਂ ਨੇ। ਇੱਕ ਤਾਂ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ, ਠੀਕ ਹੈ ਜੀ, ਤੇ ਦੂਜੇ ਨੇ, ਨਹੀਂ ਦੂਜੇ ਨਾ ਕਹੀਏ, ਪਹਿਲੇ ਕਹੀਏ, ਮੁੱਖ ਮੰਤਰੀ ਨੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ। ਇਹ ਮੈਂ ਟਿੱਪਣੀ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ। ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਟਿੱਪਣੀ ਕੀ ਕੀਤੀ ਹੈ? ਉਹ ਕਹਿੰਦੇ ਹੁਣ ਉਹ ਬੰਦੇ ਮਰਿਆਦਾ ਦੱਸਣਗੇ ਜਿਨ੍ਹਾਂ ਦੀ ਆਪਣੀ ਨਿਯੁਕਤੀ ਮੌਕੇ ਮਰਿਆਦਾ ਭੰਗ ਹੋਈ ਸੀ ਤੇ ਉਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਸੀ। ਇਹ ਗੜਗੱਜ ਸਾਹਿਬ ਨੂੰ ਕਿਹਾ, ਯਾਨੀ ਕਿ ਕੁਲਦੀਪ ਸਿੰਘ ਗੜਗੱਜ ਨੂੰ ਕਿਹਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਹੁਣ ਅੱਗੇ ਤਲਖੀ ਦੇ ਵਿੱਚ ਜਥੇਦਾਰ ਨੇ ਵੀ ਬਿਆਨ ਦਿੱਤਾ, ਉਹ ਕਹਿੰਦੇ ਮੁੱਖ ਮੰਤਰੀ ਜੇ ਸਾਬਤ ਸੂਰਤ ਹੋਵੇ ਤਾਂ ਜਵਾਬ ਦੇਵਾਂ, ਜਿਹੜੇ ਬੰਦੇ ਦੇ ਨਾ ਤਾਂ ਕੇਸ ਹਨ ਤੇ ਨਾ ਹੀ ਦਾੜ੍ਹੀ ਹੈ, ਉਹਦਾ ਜਥੇਦਾਰ ਕਿਉਂ ਜਵਾਬ ਦੇਵੇ? ਇਹ ਜਿਹੜੇ ਕਾਰਜਕਾਰੀ ਜਥੇਦਾਰ ਨੇ ਬਾਦਲਾਂ ਦੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਜਵਾਬ ਦਿੱਤਾ। ਹੁਣ ਜਿਹੜੀ ਮੈਂ ਗੱਲ ਕਰਨੀ ਹੈ ਉਹ ਤੁਸੀਂ ਸੁਣ ਲਿਓ। ਅੱਛਾ, ਮਤਲਬ ਵੀ ਇਹ ਜਿਹੜੇ ਨਰੈਣੂ ਮਹੰਤ ਨੇ, ਇਹ ਇਹ ਚਾਹੁੰਦੇ ਆ ਵੀ ਅਸੀਂ ਕਾਬਜ ਹਾਂ ਸ਼੍ਰੋਮਣੀ ਕਮੇਟੀ ਤੇ, ਵੀ ਸਾਡੇ ਕੰਮਾਂ ਵਿੱਚ ਕੋਈ ਦਖਲ ਅੰਦਾਜ਼ੀ ਨਾ ਦੇਵੇ, ਅਸੀਂ ਜੋ ਕਰਾਂਗੇ ਉਹ ਸਾਡੀ ਮਰਜ਼ੀ ਹੈ। ਮਤਲਬ ਲੋਕਾਂ ਦਾ ਜਿਹੜਾ ਪੈਸਾ ਆਉਂਦਾ ਉਹ ਸਾਡੀ ਦੁਰਵਰਤੋਂ ਲਈ ਹੈ, ਜਾਣੀ ਕਿ ਅਸੀਂ ਉਹਦੇ ਨਾਲ ਪੁੱਠੇ ਸਿੱਧੇ ਕੰਮ ਕਰਨੇ ਆ। ਜੇ ਕੋਈ ਲੀਡਰ ਮਰ ਗਿਆ ਅਕਾਲੀਆਂ ਦਾ, ਉਹਦੇ ਭੋਗ ਤੇ ਲੰਗਰ ਭੇਜਾਂਗੇ, ਇਹੀ ਹੈ ਨਾ। ਬਾਦਲਾਂ ਦੀ ਕਿਤੇ ਰੈਲੀ ਹੋਊ, ਉੱਥੇ ਖਰਚਾ ਕਰਾਂਗੇ। ਇਹ ਕਰਤੂਤਾਂ ਨੇ ਇਹਨਾਂ ਦੀਆਂ। ਇਹੀ ਨਰੈਣੂ ਮਹੰਤ ਨਨਕਾਣਾ ਸਾਹਿਬ ਤੇ ਕਰਦੇ ਸੀ। ਸ਼ੁਕਰ ਹੈ ਨਨਕਾਣਾ ਸਾਹਿਬ ਤਾਂ ਪਾਕਿਸਤਾਨ ਵਿੱਚ ਰਹਿ ਗਿਆ। ਹੁਣ ਦੂਜਾ ਨਨਕਾਣਾ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਜਾਂ ਅਕਾਲ ਤਖਤ ਹੈ। ਜਿਹੜੇ ਨਨਕਾਣੇ ਤੇ ਹੁਣੇ ਨਰੈਣੂ ਮਹੰਤ ਗੜਗੱਜ ਵਰਗੇ ਬਾਦਲ ਕੇ ਕਾਬਜ ਨੇ।
ਉੱਥੇ ਜਿਵੇਂ ਨਰੈਣੂ ਮਹੰਤਾਂ ਨੇ ਆਪਣੇ ਗੁੰਡੇ ਰੱਖੇ ਹੋਏ ਸੀ ਨਾ, ਉਦਾਂ ਦੀ ਟਾਸਕ ਫੋਰਸ ਇਹਨਾਂ ਰੱਖੀ ਹੋਈ ਆ ਉੱਥੇ। ਜੇ ਕੋਈ ਭੁੱਲ ਭੁਲੇਖੇ ਸਿਰ ਤੋਂ ਕੱਪੜਾ ਲਾਹ ਬੈਠੇ ਇਸ਼ਨਾਨ ਕਰਦਾ, ਉਹਦੇ ਡੰਡਾ ਮਾਰਦੇ ਨੇ, ਬਰਸੇ ਵਾਲਾ ਉੱਪਰ ਖੜਾ ਹੁੰਦਾ। ਜੇ ਕੋਈ ਭੁੱਲ ਭੁਲੇਖੇ ਦੂਜੀ ਲਾਈਨ ਟੱਪ ਕੇ ਜਾ ਵੜੇ, ਉਹਦੇ ਢੂਹੇ ਡੰਡਾ ਮਾਰਨਗੇ। ਜੇ ਕੋਈ ਭੁੱਲ ਭੁਲੇਖੇ ਜਦੋਂ ਅਰਦਾਸ ਹੁੰਦੀ ਜੈਕਾਰਾ ਛੱਡ ਬੈਠੇ, ਉਹਨੂੰ ਕੁੱਟਦੇ ਨੇ ਫੜ ਕੇ। ਇਹੀ ਨਰੈਣੂ ਮਹੰਤਾਂ ਦਾ ਹਾਲ ਸੀ ਨਨਕਾਣਾ ਸਾਹਿਬ ਤੇ। ਤੇ ਹੁਣ ਅੱਗੇ ਭਗਵੰਤ ਮਾਨ ਨੂੰ ਜਵਾਬ ਮੈਂ ਕਿਉਂ ਦੇਵਾਂ? ਵੀ ਤੈਥੋਂ ਜਵਾਬ ਮੰਗਦਾ ਕਿਹੜਾ? ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਉਹ ਕੰਮ ਹੈ ਤੁਹਾਡਾ ਤਾਂ। ਵੀ ਥੋਥੋਂ ਜਵਾਬ ਮੰਗਦਾ ਕੌਣ ਹੈ? ਤੁਸੀਂ ਜਵਾਬ ਦੇਣ ਦੀ ਔਕਾਤ ਹੀ ਨਹੀਂ ਰੱਖਦੇ। ਜੇ ਤੁਹਾਨੂੰ ਅਕਲ ਹੋਵੇ ਤਾਂ ਤੁਸੀਂ ਚੁੱਪ ਕਰਕੇ ਨਾ ਬੈਠ ਜਾਓ। ਚੁੱਪ ਕਰਕੇ ਨਾਲ ਲੋਕ ਕਹਿਣਗੇ ਵੀ ਹਾਂ ਬਾਬੇ ਭਗਤੀ ਕਰਦੇ ਆ, ਐਂ ਬਸ ਕੁਰਸੀ ਤੇ ਮੌਜ ਨਾਲ ਦੁੱਧ ਦਾ ਜੱਗ ਪੀ ਲਿਆ ਕਰੋ, ਲੈਚੀਆਂ ਲੁਚੀਆਂ ਪਾ ਕੇ ਮੌਜ ਨਾਲ ਬੈਠੇ ਰਿਹਾ ਕਰੋ ਅੱਖਾਂ ਬੰਦ ਕਰਕੇ। ਜਦੋਂ ਕੋਈ ਬਾਹਰੋਂ ਆਊ, ਜਥੇਦਾਰ ਦਾ ਪਾਠ ਕਰਦੇ ਭਾਵੇਂ ਸੁੱਤੇ ਰਹਿਣ ਅੰਦਰ। ਨਰੈਣੂ ਮਹੰਤ ਵੀ ਇਦਾਂ ਹੀ ਕਰਦੇ, ਤੁਹਾਨੂੰ ਤਾਂ ਲੋੜ ਹੀ ਨਹੀਂ, ਤੁਸੀਂ ਤਾਂ ਆਪਣੀ ਮਿੱਟੀ ਆਪ ਪਟਾਉਂਦੇ ਹੋ। ਉਹ ਕਹਿੰਦੇ ਕਿਸੇ ਕੋਈ ਮਹਾਂਪੁਰਖ ਦੇ ਕੋਲ, ਮਹਾਂਪੁਰਖ ਨਹੀਂ, ਮੈਂ ਇਹ ਘੜੀ ਹੋਈ ਹੈ ਸਾਖੀ, ਇਹ ਮਹਾਂਪੁਰਖ ਕੋਈ ਨਹੀਂ ਗੁਰਬਾਣੀ ਤੋਂ ਉੱਪਰ। ਤੇ ਚੱਲ ਗਿਆ ਉਹਦੇ ਕੋਲ, ਆਖੇ ਬਾਬਾ ਜੀ ਗਰੀਬੀ ਬਹੁਤ ਹੈ, ਅਮੀਰ ਬਣਾ ਦਿਓ। ਉਹ ਮਹਾਂਪੁਰਖ ਕਹਿੰਦਾ ਵੀ ਆਹ ਚਾਰ ਮੋਮਬੱਤੀਆਂ ਨੇ, ਪਹਿਲੀ ਮੋਮਬੱਤੀ ਜਗਾਈ ਪੱਛਮ ਵੱਲ ਚਲਾ ਜਾਈਂ, ਜਿੱਥੇ ਇਹ ਮੋਮਬੱਤੀ ਬੁਝ ਗਈ ਉੱਥੇ ਟੋਆ ਪੁੱਟੀ, ਬਹੁਤ ਕੁਛ ਨਿਕਲਿਆ। ਉਹ ਚਲਾ ਗਿਆ, ਟੋਆ ਪੁੱਟਿਆ, ਉੱਥੇ ਕੁਝ ਰੁਪਈਏ ਵਗੈਰਾ ਨਿਕਲੇ, ਉਹ ਵਾਪਸ ਆ ਗਿਆ। ਥੋੜਾ ਕੁ ਚਿਰ ਵੇਟ ਕੀਤਾ, ਉਹ ਦੂਜੀ ਮੋਮਬੱਤੀ ਪੂਰਬ ਵੱਲ ਲੈ ਕੇ ਚਲਾ ਗਿਆ ਤੇ ਉੱਥੇ ਗਿਆ, ਉੱਥੇ ਕੁਛ ਰੁਪਈਏ ਚਾਂਦੀ ਵਗੈਰਾ ਨਿਕਲਿਆ, ਵਾਪਸ ਆ ਗਿਆ। ਤੇ ਫੇਰ ਅੱਗੇ ਦੱਖਣ ਵੱਲ ਚਲਾ ਗਿਆ, ਉੱਥੋਂ ਹੀਰੇ ਜਵਾਹਰ ਆਦਿਕ ਨਿਕਲਿਆ ਤੇ ਵਾਪਸ ਆ ਗਿਆ। ਹੁਣ ਬਾਬੇ ਨੇ ਕਿਹਾ ਸੀ ਵੀ ਇੱਕ ਦਸ਼ਾ ਵੱਲ ਜਾਈਂ ਨਾ, ਯਾਨੀ ਕਿ ਪੱਛਮ ਵੱਲ ਨਾ ਜਾਈਂ, ਦੱਖਣ ਉੱਤਰ ਪੂਰਬ ਇਦਾਂ ਹੀ ਹੁੰਦੇ ਆ ਨਾ, ਵੀ ਇੱਕ ਵੱਲ ਜਾਈਂ ਨਾ। ਇਹਨੇ ਆਖਿਆ ਵੀ ਇਹ ਤੋਂ ਵੱਡਾ ਕੁਛ ਨਿਕਲੂ ਉੱਥੋਂ। ਇਹ ਮੋਮਬੱਤੀ ਚੌਥੀ ਜਗਾ ਕੇ ਫੇਰ ਤੁਰ ਪਿਆ। ਇਹ ਮੈਂ ਗੱਪ ਮਾਰ ਰਿਹਾ ਸਮਝਾਉਣ ਵਾਸਤੇ, ਸਾਡੇ ਜੇ ਖਾਨੇ ਵਿੱਚ ਗੱਲ ਵੜ ਜੇ। ਤੇ ਉਹ ਚੌਥੀ ਮੋਮਬੱਤੀ ਜਗਾ ਕੇ ਜਾ ਵੜਿਆ, ਟੋਆ ਪੁੱਟਿਆ, ਅੱਗੇ ਛੋਟਾ ਜਿਹਾ ਦਰਵਾਜ਼ਾ ਨਿਕਲਿਆ, ਬਾਹਰੋਂ ਕੁੰਡਾ ਲੱਗਿਆ ਹੋਇਆ ਸੀ, ਇਹ ਅੰਦਰ ਜਾ ਵੜਿਆ।
ਅੰਦਰ ਕੋਈ ਬੈਠਾ ਚੱਕੀ ਪੀਹ ਰਿਹਾ ਸੀ, ਉਹਦੇ ਕੋਲੇ ਜਾ ਕੇ ਖੜ ਗਿਆ। ਉਹ ਕਹਿੰਦਾ, ਚੱਕੀ ਪੀਹ ਰਿਹਾ? ਕਹਿੰਦਾ, ਹਾਂ। ਕਿਉਂ ਪੀਹ ਰਿਹਾ? ਉਹ ਕਹਿੰਦਾ, ਪਹਿਲਾਂ ਪੀੜ੍ਹੀ ਤੇ ਬੈਠ, ਆ ਚੱਕੀ ਦੇ ਹੱਥੇ ਨੂੰ ਹੱਥ ਪਾ, ਤੈਨੂੰ ਬਾਅਦ ਵਿੱਚ ਦੱਸੂ। ਇਹ ਅਮੀਰ ਬਣ ਗਿਆ ਸੀ ਪਹਿਲਾਂ ਤੇ ਜਾ ਕੇ ਬਹਿ ਗਿਆ, ਚੱਕੀ ਦੇ ਮੁੱਠੇ ਨੂੰ ਪਾ ਲਿਆ ਹੱਥ, ਘੁਮਾਉਣ ਲੱਗ ਗਿਆ। ਜਿਹੜਾ ਪਹਿਲਾਂ ਬੈਠਾ ਸੀ ਨਾ, ਉਹ ਬਾਹਰ ਨਿਕਲਿਆ, ਬਾਹਰੋਂ ਉਹਨੇ ਦਰਵਾਜ਼ਾ ਲਾਤਾ। ਕਹਿੰਦਾ, ਕਿੱਧਰ ਚੱਲਿਆ? ਉਹ ਕਹਿੰਦਾ, ਤੇਰੇ ਵਰਗਾ ਕੋਈ ਮੂਰਖ ਹੋਰ ਆਊ, ਤੈਨੂੰ ਛੁਡਾਊ ਆ ਕੇ, ਤੇ ਹੁਣ ਬੈਠਾ ਚੱਕੀ ਪੀਹੀ ਚੱਲ। ਇਹ ਕਰਤੂਤਾਂ ਇਹਨਾਂ ਦੀਆਂ ਨੇ। ਜਿਹੜਾ ਕੁੰਡਾ ਜੇ ਨਹੀਂ, ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਜਿੰਨਾ ਬੋਲੋਗੇ ਉਨੀ ਆਪਣੀ ਮਿੱਟੀ ਪਟਾਓਗੇ। ਨਹੀਂ ਵਧੀਆ ਬੈਠੇ ਹੋ, ਵਧੀਆ ਗੱਡੀਆਂ ਮਿਲੀਆਂ ਨੇ, ਸਿਕਿਉਰਿਟੀ ਮਿਲੀ ਹੈ, ਵਧੀਆ ਕੋਠੀਆਂ ਮਿਲੀਆਂ ਨੇ, ਚੰਗਾ ਦੁੱਧ ਪਾਣੀ ਬਦਾਮ ਪਿਸਤੇ ਖਾਣ ਨੂੰ, ਕਿਉਂ ਭਕਾਈ ਮਾਰਨ ਲੱਗੇ ਹੋ? ਅਗਲਾ ਤਾਂ ਪਹਿਲਾਂ ਹੀ ਕਹਿੰਦਾ, ਤੁਸੀਂ ਆਪ ਹੀ ਕਿਹਾ ਨਾ ਵੀ ਪੈਗ ਲਾਉਂਦਾ, ਕਾਲਾ ਮਾਲ ਖਾਂਦਾ, ਅਗਲਾ ਫਿਰ ਖਾਂਦਾ, ਫਿਰ ਅਗਲਾ ਤੁਹਾਡੇ ਤੇ ਖਰੀ ਕਰੂਗਾ ਬਈ। ਚੁੱਪ ਕਰਕੇ ਬੈਠੋ ਤੁਸੀਂ, ਕਿਉਂ ਭਕਾਈ ਮਾਰਦੇ ਹੋ? ਅੱਛਾ, ਭਗਵੰਤ ਮਾਨ ਕਹਿੰਦਾ ਕਹਿੰਦਾ ਨਾ ਬੁਲਾਓ ਏ, ਜੇ ਮੈਂ ਆ ਗਿਆ, ਕਹਿੰਦਾ ਪੋਤੜੇ ਇਹੋ ਜਿਹੇ ਖੋਲੂੰ, ਪਛਤਾਓਗੇ ਵੀ ਅਸੀਂ ਕਿਉਂ ਸੱਦ ਲਿਆ। ਮੈਂ ਗੱਲ ਆਪਣੇ ਕੋਲੋਂ ਨਹੀਂ ਕਹੀ, ਇਹ ਭਗਵੰਤ ਮਾਨ ਨੇ ਗੱਲਾਂ ਕਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।